ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਜਿਹੜੀ ਆਪਾਂ ਕਲੈਕਸ਼ਨ ਲੈ ਕੇ ਆਏ ਹਾਂ, ਕਬੀਰ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ, ਜਿਹੜੀ ਕਿ ਸਭ ਤੋਂ ਜ਼ਿਆਦਾ ਸੋਹਣੀ ਕਾਟਨ ਦੇ ਵਿੱਚ ਕਲੈਕਸ਼ਨ ਆ ਰਹੀ ਆ। ਜਿਵੇਂ ਕਿ ਅੱਗੇ ਅੱਗੇ ਤੁਸੀਂ ਆਪਣੀਆਂ ਭੈਣਾਂ ਨੂੰ ਸੰਧਾਰੇ ਦੇਣੇ ਨੇ ਜਾਂ ਆਪਣੀ ਭੂਆ ਨੂੰ ਸੰਧਾਰੇ ਦੇਣੇ ਨੇ, ਹਨਾ, ਜਾਂ ਰੱਖੜੀਆਂ ਆ ਰਹੀਆਂ ਨੇ ਤਾਂ ਭੈਣਾਂ ਨੂੰ ਸੂਟ ਦੇਣੇ ਨੇ। ਕਲਰ ਇੰਗਲਿਸ਼ ਦੇ ਆਏ ਨੇ, ਮੀਡੀਅਮ ਜਿਹੇ ਕਲਰਾਂ ਉੱਪਰ ਅੱਜ ਦੀ ਵੀਡੀਓ ਸਪੈਸ਼ਲ ਰਹੂਗੀ, ਕਿਉਂਕਿ ਬਹੁਤ ਭੈਣਾਂ ਦੀ ਇਹ ਡਿਮਾਂਡ ਸੀਗੀ ਕਿ ਤੁਸੀਂ ਪੰਜਾਹ ਪਲੱਸ ਵਾਲਿਆਂ ਲਈ ਕਲਰ ਚਾਰਟ ਨਹੀਂ ਲੈ ਕੇ ਆਉਂਦੇ, ਡਾਰਕ ਲੈ ਕੇ ਆਉਂਦੇ ਹੋ, ਮੀਡੀਅਮ ਲੈ ਕੇ ਆਉਂਦੇ ਹੋ, ਲਾਈਟ ਨਹੀਂ ਲੈ ਕੇ ਆਉਂਦੇ। ਤਾਂ ਅੱਜ ਦੀ ਜਿਹੜੀ ਵੀਡੀਓ ਰਹੂਗੀ ਨਾ, ਸਪੈਸ਼ਲ ਆ। ਜਿਨ੍ਹਾਂ ਨੇ ਵੀ ਯਾਨੀ ਕਿ ਇਸ ਤਰ੍ਹਾਂ ਮਿੱਠੇ ਜਿਹੇ ਕਲਰ ਭਾਲਦੀਆਂ ਨੇ, ਸੋਹਣੀਆਂ ਜਿਹੀਆਂ ਪ੍ਰਿੰਟਿੰਗਾਂ, ਡਿਫਰੈਂਟ ਜਿਹੇ ਕੁਝ ਕਨਸੈਪਟ ਹੋਣ, ਤਾਂ ਸਾਰੀ ਜਿੰਨੀ ਵੀ ਅੱਜ ਦੀ ਵੀਡੀਓ ਰਹੂਗੀ, ਇੱਕ ਇੱਕ ਸੂਟ ਸਾਰਾ ਕਬੀਰ ਬ੍ਰਾਂਡ ਦਾ ਰਹੂਗਾ। ਕਬੀਰ ਬ੍ਰਾਂਡ ਦੀ ਕਲੈਕਸ਼ਨ ਲੈ ਕੇ ਆਏ ਆ, ਰਾਮਟੈਕਸ ਤੋਂ ਵੀ ਉੱਪਰ ਆ। ਕੁਆਲਿਟੀ ਇੰਨੀ ਸੁਪਰ ਆ, ਇੰਨਾ ਜ਼ਿਆਦਾ ਫਾਈਨ ਫੈਬਰਿਕ ਆ, ਯਾਨੀ ਕਿ ਇਹ ਤੋਂ ਉੱਪਰ ਮੈਂ ਹਜੇ ਤੱਕ ਕੋਈ ਕਾਟਨ ਨਹੀਂ ਦੇਖੀ। ਇੰਨਾ ਸੋਹਣਾ ਫੈਬਰਿਕ ਇਹ ਲੱਗ, ਇੰਨੀ ਜ਼ਿਆਦਾ ਸੌਫਟਨੈਸ ਆ ਕੱਪੜੇ ਦੇ ਵਿੱਚ, ਬਹੁਤ ਜ਼ਿਆਦਾ ਵਧੀਆ ਕੱਪੜਾ ਵਾ, ਯਾਨੀ ਕਿ ਦੁਪੱਟੇ ਵੀ ਬਹੁਤ ਸੋਹਣੇ ਆਏ ਇਹਨਾਂ ਸੂਟਾਂ ਦੇ ਨਾਲ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈਣਾ ਤੇ WhatsApp ਦਾ ਨੰਬਰ ਆਪਣਾ ਸਕਰੀਨ ਤੇ ਸ਼ੋ ਹੋ ਰਿਹਾ, ਜਿਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰਨਾ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ, ਠੀਕ ਹੈ ਜੀ। ਤੇ ਪ੍ਰਾਈਸ ਇਹਨਾਂ ਸਾਰੇ ਸੂਟਾਂ ਦਾ ਸੇਮ ਰਹੂਗਾ, ਜਿਹੜਾ ਕਿ ਤੁਹਾਨੂੰ ਸਕਰੀਨ ਤੇ ਸ਼ੋ ਹੋ ਜਾਊਗਾ ਜੀ। ਸੇਮ ਪ੍ਰਾਈਸ ਦੇ ਵਿੱਚ ਨੇ, ਕਲਰ ਡਿਜ਼ਾਈਨ ਡਿਫਰੈਂਟ ਡਿਫਰੈਂਟ ਦਵਾਂਗੇ। ਹਰੇਕ ਕਨਸੈਪਟ ਸਾਡੇ ਕੋਲ ਪੰਜ ਛੇ ਸੈੱਟ ਆਏ ਨੇ ਇਹ, ਤੇ ਜਿੰਨੇ ਜਿੰਨੇ ਵੀ ਕਲਰ ਹੁਣ ਅਵੇਲੇਬਲ ਹੋਏ, ਕਿਉਂਕਿ ਆਫਲਾਈਨ ਕਾਫੀ ਜ਼ਿਆਦਾ ਸੇਲ ਸਟਾਰਟ ਹੋ ਚੁੱਕੀ ਆ, ਸੰਧਾਰਿਆਂ ਲਈ ਭੈਣਾਂ ਲੈਣ ਆਉਂਦੀਆਂ ਨੇ ਕੱਪੜੇ ਵਗੈਰਾ, ਹਨਾ, ਤਾਂ ਬਹੁਤ ਜ਼ਿਆਦਾ ਪਸੰਦ ਕੀਤੇ ਜਾ ਰਹੇ ਆ ਕਬੀਰ ਬ੍ਰਾਂਡ ਦੇ ਸੂਟ। ਤਾਂ ਤੁਸੀਂ ਤਾਂ ਕਰਕੇ ਅਸੀਂ ਵੀਡੀਓ ਬਣਾਉਣ ਲੱਗੇ ਆ ਤਾਂ ਕਿ ਆਨਲਾਈਨ ਭੈਣਾਂ ਨੂੰ ਵੀ ਇਹ ਦਿਖਾ ਸਕੀਏ। ਤੇ ਤੁਸੀਂ ਵੀ ਜੇ ਲੈਣੇ ਆ ਤਾਂ ਤੁਸੀਂ ਆਪਣੇ ਫਟਾਫਟ ਇਹ ਵਾਲੇ ਲੈ ਸਕਦੇ ਹੋ। ਸਾਰੇ ਨਿਊ ਸੈੱਟ ਨੇ, ਇਹ ਸਾਰੇ ਨਿਊ ਸੈੱਟ ਨੇ, ਬਹੁਤ ਪਿਆਰੀ ਕਲੈਕਸ਼ਨ ਆਈ ਹੈ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਆਪਣੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਨਾਲ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਲਾਈਕ ਕਰਨਾ ਨਾ ਭੁੱਲਿਆ ਕਰੋ, ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਭੈਣਾਂ ਨੂੰ ਆਪਣੇ ਨਾਲ ਜੋੜ ਜੋੜ ਸਕੀਏ। ਤੇ ਵੀਡੀਓ ਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ ਜਿਹਾ, ਕਬੀਰ ਬ੍ਰਾਂਡ ਦੀ ਟੈਗਿੰਗ ਵਗੈਰਾ ਸਭ ਕੁਝ ਮਿਲੂਗਾ। ਤੇ ਮਤਲਬ ਕਿ ਪ੍ਰਿੰਟਿੰਗ ਦੇਖ ਲਓ ਸ਼ਰਟ ਦੀ, ਬਹੁਤ ਸੋਹਣਾ ਪ੍ਰਿੰਟ ਆ। ਇਹ ਪਿਆਜੀ ਪੀਚ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ ਇੰਗਲਿਸ਼ ਜਿਹਾ ਕਲਰ ਕਹਿ ਸਕਦੇ ਆ। ਟੋਟਲੀ ਪੱਲੇ ਦੇ ਉੱਪਰ ਜਿੰਨਾ ਵੀ ਕੰਮ ਤੁਹਾਨੂੰ ਮਿਲ ਰਿਹਾ ਹੈ, ਸਾਰਾ ਉੱਪਰ ਸਾਰਾ ਹੈਂਡ ਦੇ ਨਾਲ ਹਾਈਲਾਈਟ ਕੀਤਾ ਹੋਇਆ।
ਕਾਟਨ ਦਾ ਬੇਸ ਰਹੂਗਾ, ਪਿਓਰ ਕਾਟਨ, ਮਲ ਕਾਟਨ ਤੋਂ ਜਿਵੇਂ ਚੰਦੇਰੀ ਕਾਟਨ ਆ ਜਾਂਦੀ ਆ, ਬਹੁਤ ਸੋਹਣੀ ਕਾਟਨ ਆ, ਬਹੁਤ ਹੀ ਪਿਆਰੀ ਤੇ ਇੰਨੀ ਜ਼ਿਆਦਾ ਸੌਫਟਨੈਸ ਆ ਨਾ, ਜਿਹੜੀਆਂ ਭੈਣਾਂ ਕਹਿੰਦੇ ਅਸੀਂ ਕਾਟਨ ਦਾ ਬਿਲਕੁਲ ਹੀ ਪੋਲਾ ਜਿਹਾ ਸਟੱਫ ਪਾ ਸਕਦੇ ਹਾਂ, ਹੋਰ ਕੋਈ ਸਟੱਫ ਨਹੀਂ ਵੀਅਰ ਕਰ ਸਕਦੇ, ਯਾਨੀ ਕਿ ਇਹ ਸਟੱਫ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਊਗੀ, ਇੰਨਾ ਸੋਹਣਾ ਸਟੱਫ ਆ। ਬਾਕੀ ਜਿੰਨਾ ਵੀ ਕੰਮ ਆ ਸਾਰਾ ਨੋਟ ਦਾ, ਸਾਰਾ ਬਹੁਤ ਹੀ ਪਿਆਰਾ ਹੈਂਡ ਦਾ ਕੰਮ ਦਿੱਤਾ ਹੋਇਆ, ਠੀਕ ਹੈ। ਪ੍ਰਿੰਟਿੰਗ ਨੂੰ ਹਾਈਲਾਈਟ ਕੀਤਾ ਹੋਇਆ। ਕਬੀਰ ਬ੍ਰਾਂਡ ਰਹੂਗਾ ਜੀ, ਕਬੀਰ ਦੀ ਸਾਰੀ ਬ੍ਰਾਂਡਿੰਗ ਤੁਹਾਨੂੰ ਨਾਲ ਮਿਲੂਗੀ। ਆ ਦੇਖੋ, ਇਹ ਤੋਂ ਪਤਾ ਲੱਗਦਾ ਸਾਰਾ ਹੈਂਡ ਦਾ ਕੰਮ ਹੋਇਆ, ਟੋਟਲੀ ਹੈਂਡ ਦਾ ਕੰਮ ਆ ਸੂਟਾਂ ਦੇ ਉੱਪਰ। ਤੇ ਨਾਲ ਤੁਹਾਨੂੰ ਮਿਲੂਗੀ ਜੀ plain bottom, plain same stuff ਦੀ ਬਾਟਮ ਰਹੂਗੀ, ਕੋਈ ਅਲੱਗ ਤੋਂ ਸਟੱਫ ਨਹੀਂ ਰਹੂਗਾ। ਬਹੁਤ ਪਿਆਰਾ ਸੇਮ ਪ੍ਰਿੰਟਿੰਗ ਆਊਗੀ ਬਾਹਾਂ ਦੇ ਉੱਪਰ। ਲਓ ਜੀ, ਨਾਲ ਇਹਦੇ ਦੁਪੱਟਾ ਰਹੂਗਾ। ਇਹ ਸੇਮ ਕਲਰ ਆ, ਇਹ ਵਾਲਾ ਕਲਰ ਜਿਹੜਾ ਸੇਮ ਮੇਰੇ ਦੁਪੱਟੇ ਦਾ ਕਲਰ ਆ ਨਾ, ਉਹਦੇ ਨਾਲ ਦਾ ਸੇਮ ਕਲਰ ਆ ਇਹ ਵਾਲਾ ਸੂਟ ਦਾ। ਬਹੁਤ ਸੋਹਣਾ ਸੂਟ ਆ, ਨਾ ਇਹ ਪੀਚ ਆ ਨਾ ਹੀ ਇਹ ਪਿਆਜੀ ਆ, ਬਹੁਤ ਅਲੱਗ ਜਿਹੇ ਦਾ ਕਲਰ ਆ, ਬਹੁਤ ਹੀ ਪਿਆਰਾ ਜਿਹਾ। ਤੇ ਨਾਲ ਦੁਪੱਟੇ ਚੈੱਕ ਕਰ ਲਓ, ਦੁਪੱਟੇ ਬਹੁਤ ਪਿਆਰੇ ਨੇ, ਖੁੱਲੇ ਡੁੱਲੇ ਨਾਲ ਦੁਪੱਟੇ ਤੁਹਾਨੂੰ ਮਿਲਣ ਜਾ ਰਹੇ ਨੇ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ। ਦੁਪੱਟਿਆਂ ਦੀ ਲੰਬਾਈ ਚੌੜਾਈ ਤੁਸੀਂ ਚੈੱਕ ਕਰ ਲਿਓ, ਬਹੁਤ ਸੋਹਣੀ ਆ, ਬਹੁਤ ਹੀ ਪਿਆਰੇ ਦੁਪੱਟਿਆਂ ਦੀ ਲੰਬਾਈ ਚੌੜਾਈ ਆ, ਸਿਰ ਤੇ ਰੁਕਣ ਵਾਲੇ ਨੇ। ਫਟਾਫਟ ਤੁਸੀਂ ਸਕਰੀਨਸ਼ਾਟ ਕਰਨੇ ਆ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਹੋਏ, ਠੀਕ ਹੈ ਜੀ। ਇੱਕ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੱਤਾ, ਬਾਕੀ ਦੁਪੱਟਿਆਂ ਦੇ ਡਿਜ਼ਾਈਨ ਮੈਂ ਤੁਹਾਨੂੰ ਚੈੱਕ ਕਰਵਾ ਦੂੰਗੀ। ਰਹੂਗਾ ਜੀ ਇੱਕ ਇੱਕ ਨੰਬਰ ਇਹ ਸੂਟ ਰਹੂਗਾ ਨਾਲ ਇੰਨਾ ਸੋਹਣੇ ਦੁਪੱਟੇ ਦੇ ਨਾਲ। ਇਹਦੇ ਵਿੱਚ ਕਲਰ ਤੁਹਾਨੂੰ ਮਿਲਣਗੇ ਜੀ ਦੋ ਦੋ ਕਲਰ ਮਿਲਣਗੇ, ਦੋਨੇ ਕਲਰ ਬਹੁਤ ਪਿਆਰੇ ਨੇ। ਆ ਲਓ, ਸੈਕੰਡ ਕਲਰ ਮਿਲੂਗਾ ਮਹਿੰਦੀਆ ਸ਼ੇਡ, ਠੀਕ ਹੈ ਜੀ। ਨਾਲ ਇਹਦੇ ਸੇਮ ਆਊਗਾ ਮਹਿੰਦੀਆ ਕਲਰ ਦਾ ਹੀ ਦੁਪੱਟਾ ਤੇ ਨੰਬਰ ਰਹੂਗਾ ਜੀ ਦੋ, ਦੋ ਨੰਬਰ ਇਹ ਸੂਟ ਰਹੂਗਾ। ਇਹ ਵਾਲੇ ਡਿਜ਼ਾਈਨ ਦੇ ਵਿੱਚ ਦੋ ਪੀਸ ਨੇ ਆਪਣੇ ਕੋਲੇ। ਨੈਕਸਟ ਡਿਜ਼ਾਈਨ ਜਿਹੜਾ ਮੈਂ ਖੋਲਣ ਲੱਗੀ ਆ, ਆ ਲਓ ਜੀ, ਇਹ ਵੀ ਡਿਜ਼ਾਈਨ ਬਹੁਤ ਪਿਆਰਾ ਵਾ, ਬਹੁਤ ਸੋਹਣਾ। ਲਓ ਜੀ, ਪੱਲੇ ਦੇ ਉੱਪਰ ਸਾਰਾ ਕੰਮ ਮਿਲ ਰਿਹਾ ਤੁਹਾਨੂੰ, ਸਾਰੇ ਕੰਮ ਨੂੰ ਹਾਈਲਾਈਟ ਕੀਤਾ ਹੋਇਆ ਥ੍ਰੈਡ ਦੇ ਨਾਲ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਫਲਾਵਰਿੰਗ ਨੂੰ ਸਾਰੇ ਕਿਤੇ ਨੋਟ ਦਾ ਕੰਮ ਮਿਲ ਰਿਹਾ, ਨੋਟ ਦੇ ਨਾਲ ਨਾਲ ਸਾਰਾ ਤੁਹਾਨੂੰ ਹਾਈਲਾਈਟ ਮਿਲੂਗਾ ਕੰਮ ਨੂੰ। ਫਲਾਵਰ ਨੂੰ ਪੂਰਾ ਹਾਈਲਾਈਟ ਸਾਰਿਆਂ ਨੂੰ ਕੀਤਾ, ਜਿੰਨੇ ਫਰੰਟ ਤੇ ਫਲਾਵਰ ਆ ਰਹੇ ਆ ਚਾਹੇ ਉੱਪਰ ਆ ਰਹੇ ਨੇ, ਸਾਰੇ ਫਲਾਵਰਸ ਹਾਈਲਾਈਟ ਕੀਤੇ ਹੋਏ ਨੇ, ਬਹੁਤ ਸੋਹਣੇ ਕੰਮ ਕੀਤੇ ਹੋਏ ਨੇ। ਸਾਰੀਆਂ ਡਿਜੀਟਲ ਸ਼ਰਟਸ ਮਿਲ ਰਹੀਆਂ ਨੇ, ਸਾਰੀ ਸ਼ਰਟ ਡਿਜੀਟਲ ਪ੍ਰਿੰਟਡ ਰਹੂਗੀ, ਉੱਪਰ ਅਲੱਗ ਤੋਂ ਪ੍ਰਿੰਟਿੰਗ ਮਿਲੂਗੀ, ਬਾਹਾਂ ਦੇ ਉੱਪਰ ਸੇਮ ਪੱਲੇ ਨਾਲ ਦੀ ਪ੍ਰਿੰਟਿੰਗ ਮਿਲੂਗੀ, ਨਾਲ ਇਹਦੇ ਪਲੇਨ ਬਾਟਮ ਆਉਣਗੀਆਂ ਜੀ। ਪਿਓਰ ਸਰਦਾਰੀ ਜਿਹੇ ਸੂਟ ਨੇ ਤੇ ਬਹੁਤ ਸੋਹਣੇ ਸਟੱਫ ਦੇ ਨਾਲ ਨੇ, ਠੀਕ ਹੈ ਜੀ। ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ।
ਆ ਲਓ ਜੀ, ਨਾਲ ਸੇਮ ਆ ਰਹੀ ਆ ਪ੍ਰਿੰਟਿੰਗ ਦੁਪੱਟੇ ਦੀ, ਬਹੁਤ ਸੋਹਣਾ ਨਾਲ ਦੁਪੱਟਾ ਵਾ। ਲੰਬਾਈ ਚੌੜਾਈ ਮੈਂ ਤੁਹਾਨੂੰ ਚੈੱਕ ਕਰਵਾਈ ਦਿੱਤੀ ਹੈ ਦੁਪੱਟਿਆਂ ਦੀ, ਬਹੁਤ ਸੋਹਣੇ ਦੁਪੱਟੇ ਨੇ। ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਵਾ, ਇਹਦੇ ਵਿੱਚ ਹੀ ਸੇਮ ਦੇ ਵਿੱਚ ਕਲਰ ਤੁਹਾਨੂੰ ਡਿਫਰੈਂਟ ਤਿੰਨ ਕਲਰ ਮਿਲਣਗੇ ਇਹ ਵਾਲੇ ਪੀਸ ਦੇ ਵਿੱਚ ਤੁਹਾਨੂੰ। ਇੱਕ ਤਾਂ ਇਹ ਨਿਓਨ ਸ਼ੇਡ ਆ ਜਾਊਗਾ, ਇਹ ਵੀ ਕਲਰ ਬਹੁਤ ਪਿਆਰਾ। ਆ ਲਓ ਜੀ, ਬਹੁਤ ਪਿਆਰਾ ਕਲਰ ਆ, ਨਾਲ ਸੇਮ ਆ ਰਿਹਾ ਜੀ ਦੁਪੱਟਾ। ਤੇ ਨੰਬਰ ਰਹੂਗਾ ਚਾਰ, ਚਾਰ ਨੰਬਰ ਇਹ ਸੂਟ ਰਹੂਗਾ, ਠੀਕ ਹੈ ਜੀ। ਤੇ ਨੈਕਸਟ ਵਾਲਾ ਜਿਹੜਾ ਇਹਦੇ ਵਿੱਚ ਕਲਰ ਆ, ਉਹ ਹੈਗਾ ਪੀਚ ਸ਼ੇਡ। ਆ ਲਓ, ਪੀਚ ਟੋਨ ਦੇ ਉੱਪਰ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਕਲਰ ਹੈ ਇਹ ਵੀ। ਨਾਲ ਇਹਦੇ ਵੀ ਸੇਮ ਦੁਪੱਟਾ ਆ ਰਿਹਾ, ਠੀਕ ਹੈ ਜੀ। ਦੁਪੱਟਿਆਂ ਦੇ ਉੱਪਰ ਵੀ ਅਲੱਗ ਤੋਂ ਕਬੀਰ ਬ੍ਰਾਂਡ ਦੀ ਸਾਰੀ ਟੈਗਿੰਗ ਤੁਹਾਨੂੰ ਮੈਂਸ਼ਨ ਮਿਲੂਗੀ, ਕਿਉਂਕਿ ਸਾਰੇ ਬ੍ਰਾਂਡ ਦੇ ਸੁਪਰ ਕਲੈਕਸ਼ਨਾਂ ਨੇ, ਬਹੁਤ ਹੀ ਪਿਆਰੀਆਂ। ਨੰਬਰ ਰਹੂਗਾ ਜੀ ਪੰਜ, ਪੰਜ ਨੰਬਰ ਇਹ ਸੂਟ ਰਹੂਗਾ। ਆ ਲਓ, ਇਹ ਵਾਲਾ ਜਿਹੜਾ ਮੈਂ ਪੀਸ ਦਿਖਾ ਰਹੀ ਹਾਂ, ਇਹ ਵੀ ਸੇਮ ਸਟੱਫ ਦੇ ਵਿੱਚ ਦਿਖਾਉਂਗੀ, ਬਟ ਇਹਦਾ ਦੁਪੱਟਾ ਕੁਝ ਡਿਫਰੈਂਟ ਰਹੂਗਾ, ਉਹ ਵੀ ਜ਼ਰੂਰ ਦੱਸੂੰਗੀ। ਆ ਲਓ ਜੀ, ਦੇਖੋ ਕਿੰਨੀ ਕਿੰਨੀ ਪਿਆਰੀ, ਕਿੰਨੀ ਸੋਹਣੀ ਪ੍ਰਿੰਟਿੰਗ ਆ। ਹੈਂਡ ਦਾ ਨੋਟ ਦਾ ਕੰਮ ਮਿਲ ਰਿਹਾ ਸਾਰੇ ਸੂਟਾਂ ਦੇ ਉੱਪਰ। ਇੱਕ ਅਲੱਗ ਜੀ ਤੁਹਾਨੂੰ ਵਧੀਆ ਪਿਓਰ ਸਰਦਾਰੀ ਜੀ ਲੁੱਕ ਦੇ ਰਹੇ ਨੇ। ਸਿੰਪਲ ਸੋਬਰ ਸਾਰੇ ਹੈਂਡ ਦੇ ਟੱਚ ਦੇ ਨਾਲ ਸੂਟ ਰੈਡੀ ਹੋਏ ਹੋਏ ਨੇ। ਤੇ ਬੇਸ ਤੁਹਾਨੂੰ ਸਾਰਾ ਦੇ ਰਹੇ ਆ ਕਾਟਨ ਦਾ, ਕਾਟਨ ਦਾ ਬੇਸ ਰਹੇ ਆ। ਡਿਜੀਟਲ ਸ਼ਰਟਸ ਨੇ ਸਾਰੀਆਂ, ਸ਼ਰਟ ਨਾ ਸੈਲਫ ਪ੍ਰਿੰਟਡ ਨੇ, ਉਸ ਤੋਂ ਬਾਅਦ ਸਾਰੀ ਪ੍ਰਿੰਟਿੰਗ ਹੋ ਕੇ ਹੈਂਡ ਦਾ ਕੰਮ ਹੋਇਆ ਹੋਇਆ। ਜਿੰਨਾ ਸ਼ਰਟ ਦਾ ਫੈਬਰਿਕ ਆ ਸਾਰਾ ਪ੍ਰਿੰਟਡ ਆ। ਪੱਲੇ ਦੇ ਉੱਪਰ ਸਾਰੇ ਘੇਰ ਦੇ ਉੱਪਰ ਥ੍ਰੈਡ ਦਾ ਕੰਮ ਮਿਲ ਰਿਹਾ ਤੁਹਾਨੂੰ, ਨਾਲ ਬ੍ਰਾਂਡ ਦੇ ਸਾਰੀ ਟੈਗਿੰਗ ਦੇ ਨਾਲ ਪਲੇਨ ਬਾਟਮ ਮਿਲ ਰਹੀ ਆ, ਠੀਕ ਹੈ ਜੀ। ਸੇਮ ਫੈਬਰਿਕ ਦੀ ਪਲੇਨ ਬਾਟਮ ਰਹੂਗੀ। ਨਾਲ ਜਿਹੜਾ ਦੁਪੱਟਾ ਆ ਰਿਹਾ ਨਾ ਇਹਨਾਂ ਦੇ, ਕੋਟੇ ਦਾ ਦੁਪੱਟਾ ਆ ਰਿਹਾ, ਬਿਲਕੁਲ ਸੌਫਟ ਵਾਲਾ ਕੋਟਾ, ਪਿਓਰ ਕੋਟੇ ਦਾ ਦੁਪੱਟਾ। ਕੋਈ ਉਹ ਨਹੀਂ ਵੀ ਖੜਮਾ ਜਾਂ ਬੁੱਕਲ ਨਹੀਂ ਵੱਜਣੀ, ਸਿਰ ਤੇ ਵੀ ਰੁਕੂਗਾ, ਬੁੱਕਲ ਵੀ ਵੱਜੂਗੀ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੁਸੀਂ ਕੋਟੇ ਦਾ ਦੁਪੱਟਾ ਵੀਅਰ ਕੀਤਾ ਹੋਇਆ। ਚੈੱਕ ਕੋਟੇ ਦਾ ਦੁਪੱਟਾ ਬਹੁਤ ਹੀ ਪਿਆਰਾ, ਇੰਨੀ ਸੌਫਟਨੈਸ ਆ ਦੁਪੱਟੇ ਦੇ ਵਿੱਚ ਬਹੁਤ ਜ਼ਿਆਦਾ। ਆ ਲਓ ਜੀ, ਕਲਰ ਵੀ ਬਹੁਤ ਪਿਆਰਾ ਵਾ, ਬਹੁਤ ਸੋਹਣਾ, ਤੇ ਦੁਪੱਟਾ ਵੀ ਬਹੁਤ ਪਿਆਰਾ ਵਾ। ਫਟਾਫਟ ਸਕਰੀਨ ਨਾਲ ਸ਼ਾਟ ਲੈ ਲਿਓ, ਲਿਮਟਿਡ ਜਿਹੇ ਇਹ ਸਟਾਕ ਆਏ ਨੇ ਆਪਣੇ ਕੋਲੇ। ਜਿੰਨਾ ਭੈਣਾਂ ਨੂੰ ਵੀ ਚਾਹੀਦੇ ਨੇ, ਨੰਬਰ ਹੈਗਾ ਛੇ, ਛੇ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ ਦੋ ਤੋਂ ਤਿੰਨ ਜੀ। ਨੈਕਸਟ ਕਲਰ ਇਹਦੇ ਵਿੱਚ ਮਿਲੂਗਾ ਤੁਹਾਨੂੰ ਗ੍ਰੇ ਕਲਰ। ਗ੍ਰੇ ਕਲਰ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ। ਨੰਬਰ ਰਹੂਗਾ ਜੀ ਸੱਤ, ਸੱਤ ਨੰਬਰ ਇਹ ਸੂਟ ਰਹੂਗਾ।
ਤੇ ਨੈਕਸਟ ਇਹਦੇ ਵਿੱਚ ਤੁਹਾਨੂੰ ਮਿਲੂਗਾ ਪਿਆਜੀ ਸ਼ੇਡ। ਇਹ ਸ਼ੇਡ ਇਸ ਟਾਈਮ ਕਾਫੀ ਆ ਰਿਹਾ, ਨਿਓਨ ਸ਼ੇਡ, ਇਹ ਪਿਆਜੀ ਸ਼ੇਡ ਬਹੁਤ ਵਧੀਆ, ਬਹੁਤ ਸੋਹਣੇ, ਜਾਣੀ ਕਿ ਹਰੇਕ ਸੈੱਟ ਦੇ ਵਿੱਚ ਇਹ ਸਿੰਗਲ ਸਿੰਗਲ ਕਲਰ ਆ ਹੀ ਰਹੇ ਨੇ। ਨਾਲ ਸੇਮ ਆ ਰਿਹਾ ਦੁਪੱਟਾ। ਦੁਪੱਟੇ ਬਹੁਤ ਸੋਹਣੇ, ਅਲੱਗ ਜੀ ਡਿਫਰੈਂਟ ਜੀ ਲੁੱਕ ਤੁਹਾਨੂੰ ਦੇਣਗੇ। ਨੰਬਰ ਰਹੂਗਾ ਜੀ ਅੱਠ, ਅੱਠ ਨੰਬਰ ਇਹ ਵਾਲਾ ਸੂਟ ਰਹੂਗਾ। ਆ ਲਓ ਜੀ, ਇਹ ਕੰਟਰਾਸਟ ਬਾਟਮ ਦੇ ਨਾਲ ਆ। ਜਿੰਨੇ ਵੀ ਸੈੱਟ ਅੱਜ ਦੇ ਖੋਲ ਰਹੀ ਆ ਨਾ, ਹਰੇਕ ਸੈੱਟ ਇੱਕ ਅਲੱਗ ਕਨਸੈਪਟ ਦੇ ਨਾਲ ਬਣਿਆ ਹੋਇਆ ਵਾ। ਇਹ ਵਾਲਾ ਜਿਹੜਾ ਹੈਗਾ ਇਹਨੂੰ ਮੈਚਿੰਗ, ਜਿਵੇਂ ਇਹ ਕੋਟੇ ਦੁਪੱਟੇ ਨਾਲ ਆ ਗਿਆ, ਨੀਚੇ ਵਾਲੇ ਜਿਹੜੇ ਸੀਗੇ ਉਹ ਕਾਟਨ ਮਲ ਦੇ ਦੁਪੱਟੇ ਨਾਲ, ਜਿਹੜੀ ਚੰਦੇਰੀ ਮਲ ਚੱਲ ਰਹੀ ਆ ਉਹਦੇ ਨਾਲ ਆ ਗਏ ਜੀ। ਆ ਦੇਖੋ, ਇਹਦਾ ਵੀ ਡਿਜ਼ਾਈਨ ਦੇਖੋ, ਪ੍ਰਿੰਟਿੰਗ ਦੇਖੋ, ਬਹੁਤ ਪਿਆਰਾ ਪ੍ਰਿੰਟ ਆ, ਬਹੁਤ ਸੋਹਣਾ। ਸਾਰਾ ਨੋਟ ਦਾ ਕੰਮ ਮਿਲ ਰਿਹਾ, ਜਿੰਨਾ ਵੀ ਕੰਮ ਆ ਸਾਰੇ ਸੂਟਾਂ ਦੇ ਉੱਪਰ ਟੋਟਲੀ ਹੈਂਡ ਦੇ ਨਾਲ ਸਾਰੇ ਕੰਮ ਨੂੰ ਹਾਈਲਾਈਟ ਕੀਤਾ ਹੋਇਆ। ਬਾਹਾਂ ਦੇ ਉੱਪਰ ਸੇਮ ਪ੍ਰਿੰਟਿੰਗ ਆ ਰਹੀ ਆ। ਆ ਵੀ ਇੱਕ ਉੱਪਰ ਨੂੰ ਫਲਾਵਰ ਸਾਰੇ ਆਪਣੇ ਗਲੇ ਦੇ ਨੀਚੇ ਚਲੇ ਜਾਊਗਾ, ਬਹੁਤ ਸੋਹਣਾ ਫਲਾਵਰ ਬਣਿਆ ਹੋਇਆ। ਨਾਲ ਇਹਦੇ ਬਾਟਮ ਕੰਟਰਾਸਟ ਲਵੈਂਡਰ ਆ ਰਹੀ ਆ, ਲਵੈਂਡਰ ਦੇ ਨਾਲ ਇਹਦਾ ਕੰਟਰਾਸਟ ਆ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਤੇ ਨਾਲ ਇਹਦੇ ਦੁਪੱਟਾ ਵੀ ਬਹੁਤ ਪਿਆਰਾ ਆ ਰਿਹਾ। ਆ ਲਓ ਜੀ, ਬਹੁਤ ਸੋਹਣਾ ਦੁਪੱਟੇ ਨੇ ਇਹਨਾਂ ਦੇ ਨਾਲ ਲੱਗੇ ਹੋਏ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਇੱਕ ਇੱਕ ਸੈੱਟ ਆ ਇਹ ਆਪਣੇ ਕੋਲ ਆਏ ਨੇ। ਆ ਲਓ, ਦੁਪੱਟੇ ਦੀ ਲੁੱਕ ਚੈੱਕ ਕਰ ਲਓ, ਦੁਪੱਟਾ ਬਹੁਤ ਪਿਆਰਾ, ਬਹੁਤ ਸੋਹਣਾ ਬਣਿਆ ਹੋਇਆ। ਕਲਰ ਵੀ ਬਹੁਤ, ਕਲਰ ਕੰਬੀਨੇਸ਼ਨ ਨਾ ਬਹੁਤ ਸੋਹਣਾ ਵਾ ਇਹਦਾ। ਨੰਬਰ ਇਹਦਾ ਰਹੂਗਾ ਜੀ ਨੌ, ਨੌ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਕੰਟਰਾਸਟ ਮਿਲ ਜਾਣਗੇ, ਜਿਵੇਂ ਇਹ ਵਾਲਾ ਸੀਗਾ ਲਵੈਂਡਰ ਦੇ ਨਾਲ ਕੰਟਰਾਸਟ, ਨੈਕਸਟ ਵਾਲਾ ਜਿਹੜਾ ਆਊਗਾ ਉਹ ਆਊਗਾ ਗ੍ਰੀਨ ਦੇ ਨਾਲ ਕੰਟਰਾਸਟ। ਹਲੋ, ਨੈਕਸਟ ਵਾਲਾ ਹੈਗਾ ਗ੍ਰੀਨ ਦੇ ਨਾਲ ਕੰਟਰਾਸਟ, ਠੀਕ ਹੈ ਜੀ। ਇਹਦੀ ਗ੍ਰੀਨ ਬਾਟਮ ਆਊਗੀ, ਜਿਵੇਂ ਆ ਨੀਚੇ ਬਣਿਆ ਹੋਇਆ ਸੇਮ, ਨਾਲ ਦੁਪੱਟਾ ਆਊਗਾ। ਨੰਬਰ ਰਹੂਗਾ ਜੀ ਇਹਦਾ ਦਸ, ਇਹ ਦਸ ਨੰਬਰ ਸੂਟ ਰਹੂਗਾ। ਆ ਲਓ ਜੀ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਇਹ ਪਿਆਜੀ ਜਿਹਾ ਉਹੀ ਸ਼ੇਡ ਆ ਗਿਆ, ਪਰਪਲ ਪਿਆਜੀ ਜਿਹਾ ਸ਼ੇਡ। ਇਹਦੀ ਵੀ ਬਾਟਮ ਸੇਮ ਇਦਾਂ ਰਹੂਗੀ। ਆ ਲਓ ਜੀ, ਇਦਾਂ ਇਹਦੀ ਬਾਟਮ ਰਹੂਗੀ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਜਿਹੀ ਪਿੰਕ ਪਿਆਜੀ ਜੀ ਟੋਨ ਆ ਇਹ, ਬਹੁਤ ਹੀ ਪਿਆਰਾ ਜਿਹਾ ਕਨਸੈਪਟ ਆ। ਸੋ ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਆ ਰਿਹਾ, ਤੁਸੀਂ ਫਟਾਫਟ ਲੈਣੇ ਆ, ਸਕਰੀਨਸ਼ਾਟ ਤੇ ਕਰ ਦੇਣੇ ਆ ਆਰਡਰ। ਨਾਲ ਸੇਮ ਆ ਰਿਹਾ ਇਹਦਾ ਦੁਪੱਟਾ। ਨੰਬਰ ਰਹੂਗਾ ਜੀ ਗਿਆਰਾਂ, ਗਿਆਰਾਂ ਨੰਬਰ ਸੂਟ ਰਹੂਗਾ। ਬਸ ਕੋਈ ਰਹਿ ਤਾਂ ਨਹੀਂ ਗਿਆ?
ਦੇਖ ਲੈ ਮਾੜਾ ਜਾ ਕੇ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ, ਕਲੈਕਸ਼ਨ ਸੋਹਣੀ ਲੱਗੀ ਹੋਊਗੀ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਇਆ ਹੋਵੇ, ਤੁਸੀਂ ਫਟਾਫਟ ਲੈਣਾ, ਸਕਰੀਨਸ਼ਾਟ ਤੇ ਕਰ ਦੇਣੇ ਆ ਜੀ ਆਰਡਰ, ਤਾਂ ਕਿ ਤੁਹਾਨੂੰ ਤੁਹਾਡੀ ਪਸੰਦ ਦਾ ਸੂਟ ਮਿਲ ਸਕੇ। ਠੀਕ ਹੈ ਜੀ, ਬਹੁਤ ਸੋਹਣੀ ਅਲੱਗ ਜੀ ਡਿਫਰੈਂਟ ਜੀ ਸਰਦਾਰੀ ਲੁੱਕ ਦੇ ਸੂਟ ਨੇ ਤੇ ਪਿਓਰ, ਬਿਲਕੁਲ ਪਿਓਰ ਸਟੱਫ ਆ, ਬਹੁਤ ਹੀ ਵਧੀਆ, ਉਹ ਵੀ ਕਬੀਰ ਬ੍ਰਾਂਡ ਦਾ। ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜੀ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।